ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learn daily ਤੇ ਤੁਹਾਡਾ ਸਵਾਗਤ ਕਰਦਾ ਹਾਂ ਤੇ ਅੱਜ ਹੈ ਆਪਣੀ ਪੋਲਿਟੀ ਦੀ ਦੂਸਰੀ ਕਲਾਸ, ਜਿਸ ਦੇ ਵਿੱਚ ਆਪਾਂ ਟੌਪਿਕ ਜਿਹੜਾ ਹੈ ਉਹ ਕਵਰ ਕਰਾਂਗੇ Borrowed Features। ਔਰ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਕੋਲੇ ਪਹਿਲਾਂ ਪਹੁੰਚਦੀ ਰਹੇ। ਤਾਂ ਜਿਹੜੀਆਂ ਇਹ ਆਪਣੀਆਂ ਕਲਾਸਿਸ ਨੇ, ਇਹ ਥਿਊਰੀ ਬੇਸ ਰਹਿੰਦੀਆਂ ਨੇ, ਠੀਕ ਹੈ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਵੀ ਸ਼ਾਰਟਲੀ ਕਨਸੈਪਟ ਕੋਈ ਵੀ ਕਵਰ ਨਹੀਂ ਕਰਦੇ। ਇਹਨਾਂ ਨੂੰ ਆਪਾਂ ਥਿਊਰੀ ਬੇਸ ਯਾਨੀ ਕਿ ਫੁੱਲ ਆਫ ਕੰਪਲੀਟ ਜਿਹੜਾ ਹੈ ਟੌਪਿਕ ਉਸ ਨੂੰ ਕੰਪਲੀਟ ਕਰਦੇ ਹਾਂ। ਤਾਂ ਮੈਂ ਨਵਜਿੰਦਰ ਸਿੰਘ, ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ। ਤਾਂ ਆਪਣੀ ਕੋਲੇ ਅੱਜ ਦੀ ਜਿਹੜੀ ਹੈ ਟੌਪਿਕ ਹੈ, ਉਹ ਆਪਣੇ ਕੋਲ ਰਹਿਣ ਵਾਲਾ ਹੈ Borrowed Features, ਯਾਨੀ ਕਿ ਆਪਾਂ ਕਿਹੜੇ ਦੇਸ਼ ਤੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਉਧਾਰ ਲਈਆਂ ਨੇ। ਤਾਂ ਫਸਟ ਹੈ ਆਪਣੇ ਕੋਲ ਯੂਕੇ ਯਾਨੀ ਕਿ ਬ੍ਰਿਟੇਨ। ਤਾਂ ਬ੍ਰਿਟੇਨ ਤੋਂ ਆਪਾਂ ਕੈਬਨਿਟ, ਠੀਕ ਹੈ, then ਆਪਣੇ ਕੋਲ ਸਿੰਗਲ ਸਿਟੀਜ਼ਨਸ਼ਿਪ, ਕਿਉਂਕਿ ਆਪਣੇ ਭਾਰਤ ਦੇ ਵਿੱਚ ਸਿੰਗਲ ਸਿਟੀਜ਼ਨਸ਼ਿਪ ਹੈ। ਫਿਰ ਆਪਣੇ ਕੋਲ ਬਾਈਕੈਮਰਲ ਆ ਗਿਆ, ਰੂਲ ਆਫ ਲਾਅ ਆ ਗਿਆ, ਕੈਗ ਦੀ ਪੋਸਟ ਆ ਗਈ, ਪੀ I L ਆ ਗਿਆ ਐਂਡ ਪਾਰਲੀਮੈਂਟਰੀ। ਤਾਂ ਇਹ ਸਾਰੀਆਂ ਜਿਹੜੀਆਂ ਵੀ ਆਪਣੇ ਕੋਲੇ ਵਰਡਸ ਨੇ ਆਪਣੇ ਕੋਲ ਜਿਹੜੇ ਵੀ ਇਹ ਸਾਰੇ ਨੇ, ਠੀਕ ਹੈ, ਤਾਂ ਇਹਨਾਂ ਸਭ ਨੂੰ ਆਪਾਂ ਕਿੱਥੋਂ ਜਿਹੜਾ ਹੈ ਅਡਾਪਟ ਕੀਤਾ ਹੈ? ਇਸ ਨੂੰ ਆਪਾਂ ਯੂਕੇ ਤੋਂ ਅਡਾਪਟ ਕੀਤਾ ਹੈ, ਠੀਕ ਹੈ। ਨੈਕਸਟ ਚੱਲਦੇ ਹਾਂ। ਤਾਂ ਇਹ ਜਿਹੜੇ ਟੌਪਿਕਸ ਨੇ ਆਪਣੇ ਕੋਲ ਮੇਨ ਨੇ, ਆਪਾਂ ਨੂੰ ਇਸ ਦੇ ਵਿੱਚ ਜ਼ਿਆਦਾ ਪੰਜਾਬੀ ਦੇ ਵਿੱਚ ਕਵਰ ਕਰਨ ਦੀ ਤਾਂ ਲੋੜ ਨਹੀਂ ਹੈ, ਕਿਉਂਕਿ ਇਹ ਤਾਂ ਨਾਮਸ ਨੇ ਔਰ ਨਾਮ ਜਿਵੇਂ ਵੀ ਹੁੰਦਾ ਹੈ, ਅਗਰ ਉਹਨੂੰ ਇੰਗਲਿਸ਼ ਦੇ ਵਿੱਚ ਪੜ੍ਹੀਏ ਜਾਂ ਪੰਜਾਬੀ ਦੇ ਵਿੱਚ ਪੜ੍ਹੀਏ, ਉਹ ਸੇਮ ਹੀ ਰਹਿੰਦਾ ਹੈ। ਤਾਂ ਇਸ ਨੂੰ ਆਪਾਂ ਇਸੇ ਲਈ ਜਿਹੜਾ ਹੈ ਸ਼ਾਰਟਲੀ ਕਵਰ ਕਰਾਂਗੇ ਇਸ ਚੀਜ਼ ਨੂੰ। ਤਾਂ ਅਗਰ ਆਪਾਂ ਗੱਲ ਕਰੀਏ ਅੱਗੇ ਯੂ ਐਸ ਏ ਦੀ, ਤਾਂ ਯੂ ਐਸ ਏ ਤੋਂ ਆਪਾਂ president the post and vice vice president the post ਦੋਨੋਂ ਆਪਾਂ ਯੂ ਐਸ ਏ ਤੋਂ ਲਈਆਂ ਨੇ, ਠੀਕ ਹੈ। ਐਂਡ ਪ੍ਰੀਐਮਬਲ ਜਿਹੜਾ ਹੈ ਉਸ ਦੀ ਆਪਾਂ ਜਿਹੜਾ ਹੈ ਯੂ ਐਸ ਏ ਤੋਂ ਲਿਆ ਹੈ। ਫੰਡਾਮੈਂਟਲ ਰਾਈਟਸ, ਫਿਰ ਆ ਗਿਆ ਆਪਣੇ ਕੋਲ ਜੁਡੀਸ਼ੀਅਲ ਰਿਵਿਊ, ਠੀਕ ਹੈ। ਤਾਂ ਆਪਣੇ ਕੋਲ ਆ ਗਿਆ ਰਿਮੂਵਲ ਆਫ ਜੱਜਿਸ ਐਂਡ ਹਾਈ ਰਿਮੂਵਲ ਆਫ ਜੱਜਿਸ ਐਂਡ ਜੱਜਿਸ Supreme Court and High Court। ਤਾਂ ਹਾਈ ਕੋਰਟ ਦੇ ਐਂਡ ਸੁਪਰੀਮ ਕੋਰਟ ਦੇ ਜੱਜਿਸ ਦੀ ਰਿਮੂਵਲ ਜਿਹੜੀ ਹੈਗੀ ਉਹ ਵੀ ਆਪਾਂ ਕਿੱਥੋਂ ਲਈ ਹੈ? ਯੂ ਐਸ ਏ ਤੋਂ ਲਈ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਹੈ ਆਇਰਲੈਂਡ। ਤਾਂ ਆਇਰਲੈਂਡ ਤੋਂ ਆਪਾਂ ਜੋ ਹੈ ਉਹ D S P, D P S P, D P S P ਯਾਨੀ ਕਿ Directive Principle of State Policy, ਠੀਕ ਹੈ, Directive Principle of State Policy। Next ਹੈ ਆਪਣੇ ਕੋਲ method of election of President। ਤਾਂ ਆਪਾਂ ਯੂ ਐਸ ਏ ਤੋਂ ਕੀ ਸੀ, ਪ੍ਰੈਜ਼ੀਡੈਂਟ ਦੀ ਪੋਸਟ ਲਈ ਸੀ, ਬਟ ਉਹਦੇ ਇਲੈਕਸ਼ਨ ਦਾ ਮੈਥਡ ਜਿਹੜਾ ਹੈ ਕਿੱਥੋਂ ਲਿਆ ਆਪਾਂ? ਉਹ ਆਇਰਲੈਂਡ ਤੋਂ ਲਿਆ। Then ਆਪਣੇ ਕੋਲੇ ਨੋਮੀਨੇਸ਼ਨ ਆਫ ਰਾਜ ਸਭਾ, ਤਾਂ ਰਾਜ ਸਭਾ ਦੀ ਨੋਮੀਨੇਸ਼ਨ ਜਿਹੜੀ ਹੈ ਉਸ ਦਾ ਤਰੀਕਾ ਵੀ ਆਪਾਂ ਕਿੱਥੋਂ ਲਿਆ ਹੋਇਆ? ਆਇਰਲੈਂਡ ਤੋਂ। ਫਿਰ ਆਪਣੇ ਕੋਲ ਆਉਂਦਾ ਜੀ ਜਰਮਨੀ। ਤਾਂ ਜਰਮਨੀ ਤੋਂ ਆਪਾਂ ਐਮਰਜੈਂਸੀ ਪਾਵਰਸ ਲਈਆਂ ਨੇ। ਜਿਹੜੀਆਂ ਆਪਾਂ ਐਮਰਜੈਂਸੀ ਪਾਵਰਸ ਦੀ ਗੱਲ ਕਰਦੇ ਹਾਂ ਨਾ, ਸਟੇਟ ਐਮਰਜੈਂਸੀ ਆਪਣੇ ਕੋਲ ਆ ਗਈ, ਨੈਸ਼ਨਲ ਐਮਰਜੈਂਸੀ ਔਰ ਫਾਈਨੈਂਸ਼ੀਅਲ ਐਮਰਜੈਂਸੀ। ਤਾਂ ਇਹ ਤਿੰਨੋਂ ਐਮਰਜੈਂਸੀ ਜਿਹੜੀਆਂ ਨੇ, ਇਹ ਆਪਣੇ ਕੋਲ ਜਿਹੜੀਆਂ ਨੇ ਐਮਰਜੈਂਸੀ ਪਾਵਰਸ ਆਪਾਂ ਜਰਮਨੀ ਤੋਂ ਲਈਆਂ ਹਨ। ਨੈਕਸਟ ਹੈ ਆਪਣੇ ਕੋਲ ਸਾਊਥ ਅਫਰੀਕਾ। ਤਾਂ ਸਾਊਥ ਅਫਰੀਕਾ ਦੀ ਗੱਲ ਕਰੀਏ ਤਾਂ ਇਸ ਤੋਂ ਆਪਾਂ ਅਮੈਂਡਮੈਂਟ ਬਿੱਲ ਜਿਹੜਾ ਹੈ ਆਪਣੇ ਕੋਲ ਤਿੰਨ ਸੌ ਅਠਾਹਠ ਨੰਬਰ ਆਰਟੀਕਲ ਦੇ ਅੰਦਰ ਆਉਂਦਾ ਹੈ, ਉਹ ਅਮੈਂਡਮੈਂਟ ਬਿੱਲ ਜਿਹਦੇ ਤਹਿਤ ਆਪਾਂ ਅਮੈਂਡਮੈਂਟਸ ਕਰਕੇ ਆਪਣੇ ਨਵੇਂ ਆਰਟੀਕਲਸ ਬਣਾਉਂਦੇ ਹਾਂ, ਆਪਣੇ ਨਵੇਂ ਪਾਰਟਸ ਬਣਾਉਂਦੇ ਹਾਂ, ਸ਼ਡਿਊਲਸ ਬਣਾਉਂਦੇ ਹਾਂ, ਠੀਕ ਹੈ। ਤਾਂ ਅਮੈਂਡਮੈਂਟਸ ਕੀਤੀਆਂ ਜਾਂਦੀਆਂ ਨੇ ਸੰਵਿਧਾਨ ਦੇ ਵਿੱਚ, ਤਾਂ ਉਹ ਅਮੈਂਡਮੈਂਟ ਬਿੱਲ ਜਿਹੜਾ ਹੈ ਆਪਾਂ ਸਾਊਥ ਅਫਰੀਕਾ ਤੋਂ ਲਿਆ ਹੈ। ਫਿਰ ਆਪਾਂ ਗੱਲ ਕਰੀਏ ਰਸ਼ੀਆ ਯਾਨੀ ਕਿ ਵੀ ਐਸ ਐਸ ਆਰ ਦੀ, ਤਾਂ ਉਸ ਤੋਂ ਆਪਾਂ ਫੰਡਾਮੈਂਟਲ ਡਿਊਟੀਜ਼, ਆਪਾਂ ਯੂ ਐਸ ਏ ਤੋਂ ਜਿਹੜੀਆਂ ਸੀ ਫੰਡਾਮੈਂਟਲ ਰਾਈਟਸ ਲਏ ਸੀ, ਬਟ ਆਪਾਂ ਫੰਡਾਮੈਂਟਲ ਡਿਊਟੀਜ਼ ਜਿਹੜੀਆਂ ਨੇ ਉਹ ਕਿਸ ਤੋਂ ਲਈਆਂ ਹਨ? ਉਹ ਰਸ਼ੀਆ ਤੋਂ ਲਈਆਂ ਹਨ। ਅਤੇ ਫਾਈਵ ਈਅਰ ਪਲਾਨ ਜਿਹੜਾ ਹੈ ਆਪਾਂ ਉਹ ਵੀ ਕਿਸ ਤੋਂ ਲਿਆ ਸੀ? ਰਸ਼ੀਆ ਤੋਂ ਲਿਆ ਸੀ, ਜਿਹੜਾ ਫਾਈਵ ਈਅਰ ਪਲਾਨ ਦੋ ਹਜ਼ਾਰ ਚੌਦਾਂ ਦੇ ਵਿੱਚ ਖਤਮ ਕਰ ਦਿੱਤਾ ਗਿਆ ਔਰ ਇਸ ਦੀ ਜਗ੍ਹਾ ਤੇ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਸੀ ਉਹ ਨੀਤੀ ਆਯੋਗ ਦੀ ਸਥਾਪਨਾ ਕੀਤੀ ਗਈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਉਹ ਹੈ ਆਪਣੇ ਕੋਲ ਜੀ ਕੈਨੇਡਾ। ਤਾਂ ਕੈਨੇਡਾ ਤੋਂ ਆਪਾਂ ਫੈਡਰਲ ਪਾਵਰਸ, ਠੀਕ ਹੈ, residency powers and parliament, advisory jurisdiction and state gov app, ਠੀਕ ਹੈ, ਤਾਂ ਸਟੇਟ ਗਵਰਨਮੈਂਟ ਐਪ, ਤਾਂ ਇਹ ਸਾਰੀਆਂ ਜਿਹੜੀਆਂ ਪਾਵਰਸ ਨੇ ਇਹ ਆਪਾਂ ਕੈਨੇਡਾ ਤੋਂ ਜਿਹੜੀਆਂ ਨੇ ਉਹ ਅਡਾਪਟ ਕੀਤੀਆਂ ਹਨ। ਨੈਕਸਟ ਹੈ ਆਪਣੇ ਕੋਲ ਆਸਟ੍ਰੇਲੀਆ। ਤਾਂ ਆਸਟ੍ਰੇਲੀਆ ਤੋਂ ਆਪਾਂ free trade, commerce, joint sitting joint sitting ਯਾਨੀ ਕਿ ਜਿਹੜੀ ਆਪਣੇ ਕੋਲ ਅਗਰ ਕੋਈ ਬਿੱਲ ਹੁੰਦਾ ਹੈ ਤਾਂ ਬਿੱਲ ਜਿਹੜਾ ਹੈ ਉਹ ਕਾਫੀ ਟਾਈਮ ਤੋਂ ਅਗਰ ਕਿਸੇ ਲੋਕ ਸਭਾ ਦੇ ਵਿੱਚ ਭੇਜਿਆ ਗਿਆ ਤਾਂ ਉੱਥੇ ਪਿਆ ਰਿਹਾ, ਜਾਂ ਫਿਰ ਰਾਜ ਸਭਾ ਦੇ ਵਿੱਚ ਭੇਜਿਆ ਗਿਆ ਤਾਂ ਉੱਥੇ ਪਿਆ ਰਿਹਾ, ਉਸ 'ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ। ਤਾਂ ਉਸ ਸਮੇਂ 'ਤੇ ਕੀ ਹੁੰਦਾ ਹੈ, ਉਸ ਬਿੱਲ ਨੂੰ ਲੈ ਕੇ ਪ੍ਰੈਜ਼ੀਡੈਂਟ ਦੁਆਰਾ ਜਿਹੜੀ ਹੈ ਇਹ ਜੁਆਇੰਟ ਸਿਟਿੰਗ ਬਿਠਾਈ ਜਾਂਦੀ ਹੈ। ਪ੍ਰੈਜ਼ੀਡੈਂਟ ਜੋ ਹੈ ਇਸ ਦੀ ਜੁਆਇੰਟ ਸਿਟਿੰਗ ਜੋ ਹੈ ਬਿਠਾਉਂਦਾ ਹੈ, ਜਿਹੜੀ ਕਿ ਆਪਣੇ ਕੋਲ ਆਰਟੀਕਲ ਨੰਬਰ ਇੱਕ ਸੌ ਅੱਠ ਦੇ ਵਿੱਚ ਹੁੰਦੀ ਹੈ, ਜਿਸ ਦੇ ਵਿੱਚ ਲੋਕ ਸਭਾ ਦੇ ਮੈਂਬਰ, ਰਾਜ ਸਭਾ ਦੇ ਮੈਂਬਰ ਔਰ ਪ੍ਰੈਜ਼ੀਡੈਂਟ ਜਿਹੜਾ ਹੁੰਦਾ ਹੈ ਤਿੰਨੋਂ ਆਉਂਦੇ ਹਨ। ਇਹ ਮੀਟਿੰਗ ਜਿਹੜੀ ਹੈ ਬਿਠਾਈ ਜਾਂਦੀ ਹੈ। ਬਟ ਇਸ 'ਤੇ ਇੱਕ ਗੱਲ ਯਾਦ ਰੱਖਣੀ ਕਿ ਜਿਹੜਾ ਪ੍ਰੈਜ਼ੀਡੈਂਟ ਹੁੰਦਾ ਹੈ ਉਹ ਸਿਰਫ ਇਸ ਮੀਟਿੰਗ ਨੂੰ ਜਿਹੜਾ ਹੁੰਦਾ ਹੈ, ਇਸ ਜੁਆਇੰਟ ਸਿਟਿੰਗ ਨੂੰ ਸ਼ੁਰੂ ਕਰਦਾ ਹੈ, ਬਟ ਇਸ ਦੀ ਪ੍ਰਧਾਨਗੀ ਕੌਣ ਕਰਦਾ ਹੈ? ਉਹ ਲੋਕ ਸਭਾ ਦਾ ਸਪੀਕਰ ਕਰਦਾ ਹੈ, ਠੀਕ ਹੈ, ਉਹ ਲੋਕ ਸਭਾ ਦਾ ਸਪੀਕਰ ਕਰਦਾ ਹੈ। ਫਿਰ ਆਪਣੇ ਕੋਲ ਕੰਕਰੈਂਟ ਲਿਸਟ ਆ ਗਈ ਜਿਹੜੀ, ਉਹ ਵੀ ਆਪਾਂ ਆਸਟ੍ਰੇਲੀਆ ਤੋਂ ਜਿਹੜੀ ਹੈ ਅਡਾਪਟ ਕੀਤੀ ਹੈ। ਨੈਕਸਟ ਆਪਣੇ ਕੋਲ ਹੈ ਜਾਪਾਨ। ਤਾਂ ਜਾਪਾਨ ਤੋਂ ਆਪਾਂ ਈਸਟ ਬਾਏ ਲਾਅ ਜਿਹੜਾ ਹੈ ਉਹ ਅਡਾਪਟ ਕੀਤਾ ਹੈ। ਨੈਕਸਟ ਆਪਣੇ ਕੋਲ ਹੈ ਫਰਾਂਸ। ਤਾਂ ਫਰਾਂਸ ਤੋਂ ਆਪਾਂ republic, liberty, fraternity and legality, ਤਾਂ ਇਹ ਜਿਹੜੀਆਂ ਸਾਰੀਆਂ ਵਰਡਸ ਨੇ, ਜਿਹੜੇ ਆਪਾਂ ਪੁਆਇੰਟਸ ਨੇ, ਇਹ ਸਾਰੇ ਆਪਾਂ ਕਿੱਥੋਂ ਜਿਹੜੇ ਨੇ ਉਹ ਕਵਰ ਕੀਤੇ ਹਨ, ਕਿੱਥੋਂ ਅਡਾਪਟ ਕੀਤੇ ਹਨ? ਤਾਂ ਇਹ ਆਪਾਂ ਫਰਾਂਸ ਤੋਂ ਕਵਰ ਕੀਤੇ ਹਨ। ਤਾਂ ਇਹ ਸੀਗੀਆਂ ਆਪਣੇ ਕੋਲ ਬੋਰੋਡ ਫੀਚਰਸ, ਜਿਹੜੀਆਂ ਜਿਹੜੀਆਂ ਕਿ ਆਪਾਂ ਕੋਈ ਵੀ ਬੋਰੋਡ ਫੀਚਰਸ ਜਿਹੜੀਆਂ ਨੇ ਉਹ ਆਪਾਂ ਕਿਹੜੇ ਦੇਸ਼ ਤੋਂ ਕੀ ਕੀ ਚੀਜ਼ਾਂ ਜਿਹੜੀਆਂ ਨੇ ਅਡਾਪਟ ਕੀਤੀਆਂ ਨੇ ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚ, ਕਿਹੜੀਆਂ-ਕਿਹੜੀਆਂ ਉਧਾਰ ਲਈਆਂ ਹੋਈਆਂ ਚੀਜ਼ਾਂ ਨੇ ਆਪਣੇ ਕੋਲ ਜਿਹੜੀਆਂ ਕਿ ਆਪਣੇ ਸੰਵਿਧਾਨ ਦੇ ਵਿੱਚ ਐਡ ਹਨ, ਜਿਹੜੀਆਂ ਕਿ ਸੇਮ ਕਿਸੇ ਹੋਰ ਦੇਸ਼ ਦੇ ਸੰਵਿਧਾਨ ਦੇ ਵਿੱਚ ਵੀ ਹਨ। ਤਾਂ ਇਹ ਸਾਰੀਆਂ ਆਪਣੇ ਕੋਲ ਇੰਨੀਆਂ ਸੀਗੀਆਂ ਜਿਸ ਦੇ ਨੂੰ ਆਪਾਂ ਅੱਜ ਦੀ ਕਲਾਸ ਦੇ ਵਿੱਚ ਕਵਰ ਕੀਤਾ। ਔਰ ਅਗਰ ਤੁਸੀਂ ਵੀਡੀਓ ਨੂੰ ਪੂਰਾ ਦੇਖ ਕੇ ਵੀ ਹਜੇ ਤੱਕ ਜਾਂ ਫਿਰ ਚੈਨਲ ਤੇ ਨਵੇਂ ਹੋ ਤਾਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਥਿਓਰੈਟੀਕਲ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਉਹ ਵੀ ਆਪਣੀ ਤਿਆਰੀ ਨੂੰ ਬਿਹਤਰੀਨ ਬਣਾ ਸਕਣ। ਔਰ ਅੱਜ ਦੀ ਕਲਾਸ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.